ਮਾਈਕ ਦੇਖ ਲਈ ਚੱਲਦਾ ਜੇ ਬੰਦ ਹੋਇਆ ਕੀ ਚੱਲ ਆ ਗਿਆ। ਚਲੋ ਬਸ ਸੁਣਾਓ।
ਸੁਣਾਈਏ ਜੀ।
ਹੂੰ ਹੂੰ।
ਨਚ ਵਿਦਿਆ ਨਿਧਾਨ ਨਿਗਮੰਗ ਨਚ ਗੁਣਿ
ਨੱਚ ਨੇ ਵਿਦਿਆ ਨਿਧਾਨ ਨਿਗਮਗ ਨਿਗਮਗ।
ਨਚ ਵਿਦਿਆ ਨਿਧਾਨ ਨਿਗਮੰਗ ਨਚ ਗੁਣਹਿ ਨਾਮ ਕੀਰਤਨੈ।
ਉੱਚੀ ਪੜ੍ਹਿਆ ਕਰ ਪੁੱਤ ਥੋੜਾ ਜਿਹਾ।
ਨਾ ਹੀ ਮੈਂ ਵੇਦ ਵਿੱਦਿਆ ਦਾ ਖਜ਼ਾਨਾ ਹਾਂ, ਨਾ ਹੀ ਮੈਂ ਗੁਣਾਂ ਦਾ ਪਾਰਖੂ ਹਾਂ, ਨਾ ਹੀ ਮੇਰੇ ਪਾਸ ਪਰਮਾਤਮਾ ਦੀ ਸਿਫਤ ਸਲਾਹ ਹੈ।
ਹੂੰ। ਖਾਲਸਾ ਜੀ
ਨਚ ਰਾਗ ਰਤਨ ਕੰਠੰਗ ਨਹਿ ਚੰਚਲ ਚਤੁਰ ਚਤੁਰਹਿ।
ਚੰਚਲ
ਚੰਚਲ ਚਤੁਰ ਚਤੁਰਹਿ।
ਚ ਦਿਖਾਈ। ਹੂੰ, ਚਾਤਰ।
ਚਾਤਰਹਿ। ਮੇਰੇ ਗਲੇ ਵਿੱਚ ਸ੍ਰੇਸ਼ਟ ਰਾਗ ਵੀ ਨਹੀਂ, ਨਾ ਹੀ ਮੈਂ ਚੁਸਤ ਤੇ ਬੜਾ ਸਿਆਣਾ ਹਾਂ। ਭਾਗ ਉਦਮ ਲਬਧੰ ਮਾਇਆ, ਨਾਨਕ ਸਾਧ ਸੰਗ ਖਲ ਪੰਡਿਤੈ।
ਹੂੰ।
ਪੂਰਬਲੇ ਭਾਗਾਂ ਅਨੁਸਾਰ ਉੱਦਮ ਕੀਤਿਆਂ ਮਾਇਆ ਮਿਲਦੀ ਹੈ, ਉਹ ਵੀ ਮੇਰੇ ਪਾਸ ਨਹੀਂ। ਪਰ ਹੇ ਨਾਨਕ, ਸਤਸੰਗ ਵਿੱਚ ਆ ਕੇ ਮੂਰਖ ਪੰਡਤ ਬਣ ਜਾਂਦਾ ਹੈ, ਇਹੀ ਮੇਰਾ ਆਸਰਾ ਹੈ। ਕੰਠ ਰਮਣੀਐ ਰਾਮ ਰਾਮ।
ਕੰਠ ਰਮੀਨ, ਹਾਂ, ਕੰਠ ਰਮੀਨ ਰਾਮ ਰਾਮ ਮਾਲਾ, ਕੰਠ ਰਮੀਨ।
ਕੰਠ ਰਮੀਨ ਰਾਮ ਰਾਮ ਮਾਲਾ, ਹਸਤ ਊਚ ਪ੍ਰੇਮ ਧਾਰਨੀ।
ਹੂੰ। ਉਹ ਕੱਲ੍ਹ ਵਾਲਾ ਪਾਠ ਪੜੋ ਜਿਹੜਾ ਪੜਾਇਆ ਹੈ, ਠੀਕ ਆ, ਪੜੋ ਸਾਰੇ ਜਣੇ। ਅਗਲਾ ਪਾਠ ਪੜ੍ਹ ਲਓ, ਚਲੋ।
ਜਿਹੜਾ ਮਨੁੱਖ ਗਲੇ ਤੋਂ ਪਰਮਾਤਮਾ ਦੇ ਨਾਮ ਦੇ ਉਚਾਰਨ ਨੂੰ ਗਲੇ ਦੀ ਸੁੰਦਰ ਮਾਲਾ ਬਣਾਉਂਦਾ ਹੈ, ਹਿਰਦੇ ਵਿੱਚ ਪ੍ਰੇਮ ਟਿਕਾਣ ਨੂੰ ਮਾਲਾ ਦੀ ਥੈਲੀ ਬਣਾਉਂਦਾ ਹੈ। ਜੀ ਭਣ ਜੋ ਉੱਤਮ ਸ਼ਲੋਕ ਉਦਰੰਗ ਨੈਣ ਨੰਦਨੀ।
ਉਧਰ ਹਾਂ, ਉਧਰ ਨੰਗ ਨੈਣ ਨੰਦਨੀ।
ਉਦਰਨੰਗ ਨੈਣ ਨੰਦਨੀ। ਜਿਹੜਾ ਮਨੁੱਖ ਜੀਭ ਨਾਲ ਸਿਫਤ ਸਲਾਹ ਦੀ ਬਾਣੀ ਉਚਾਰਦਾ ਹੈ, ਉਹ ਮਾਇਆ ਦੇ ਪ੍ਰਭਾਵ ਤੋਂ ਬਚ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਜੀ ਕੀ ਫਤਿਹ। ਚਲੋ ਪੁੱਤ ਅੱਗੇ ਚੱਲ, ਬਸ ਜਲਦੀ ਜਲਦੀ ਸੁਣਾਈ ਜਾਇਆ ਕਰੋ ਅੱਗੇ ਦੀ ਅੱਗੇ।
ਸੁਣਾਈਏ।
ਟਾਈਮ ਨਾ ਆਪਣੇ ਕੋਲ ਪੂਰਾ ਪੂਰਾ ਹੀ ਹੁੰਦਾ ਇਸ ਟਾਈਮ। ਚਲੋ।
ਕਬੀਰ ਨਰਾਇਣ ਵਿਸੋਰਿਆ ਰਹੋ।
ਕਬੀਰ ਰਹਿ ਨਾਇਰ ਵਿਛੋਰਿਆ।
ਕਬੀਰ ਨਾਰਾਇਣ ਵਿਸੋਰਿਆ ਰਹੋ ਰੇ ਸੰਖ ਮਜੂਰ।
ਹੂੰ।
ਦੇਵਨ ਦੇਵਨ ਧਾਹੜੀ ਤਿਸੈ ਉਗਵਤ ਸੂਰ।
ਹੂੰ।
ਹੇ ਕਬੀਰ, ਆਖ ਸਮੁੰਦਰ ਤੋਂ ਵਿਛੜੇ ਹੋਏ ਹੇ ਸ਼ੰਖ, ਸਮੁੰਦਰ ਦੇ ਵਿੱਚ ਹੀ ਟਿਕਿਆ ਰਹੋ, ਨਹੀਂ ਤਾਂ ਹਰ ਰੋਜ਼ ਸੂਰਜ ਚੜ੍ਹਦੇ ਸਾਰ ਹਰੇਕ ਮੰਦਰ ਵਿੱਚ ਡਰਾਉਣੀ ਡਾਹ ਮਾਰੇਗੀ।
ਹੂੰ। ਹੂੰ।
ਕਬੀਰ ਸੁੱਤਾ ਕਿਆ ਕਰੇ, ਕਰ ਜਾਗ ਰੋਏ ਪੈ ਦੂਖ। ਜਾਂ ਜਾਗ ਭਏ ਤੈ ਦੁੱਖ।
ਜਾਗ ਰੋਏ ਪਏ ਦੁੱਖ।
ਜਾਂ ਕਾ ਵਾਸਾ ਗੁਰ ਮਹਿ ਗੋਰ ਮਹਿ, ਸੋ ਕਿਉ ਹੋਵੈ ਸੁਖ।
ਗੋਰ ਮੈਂ।
ਹੇ ਆ ਰਿਹਾ ਹੈ ਪ੍ਰਭੂ ਦੀ ਯਾਦ ਵਿੱਚ ਹੁਸ਼ਿਆਰ ਹੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼, ਅੱਗੇ ਪੜ੍ਹੋ ਤੇ ਨਿਤਨੇਮ ਸਾਹਿਬ ਦੇ ਜਿਹਦਾ ਹੋਈ ਜਾਂਦਾ ਨਾ ਨਿਤਨੇਮ ਸਾਹਿਬ ਪੜ੍ਹੋ, ਜਿਹਨੂੰ ਜ਼ਬਾਨੀ ਯਾਦ ਆ ਜ਼ਬਾਨੀ ਪੜ੍ਹੋ। ਚਲੋ।
ਸੁਣਾਈਏ ਵੀਰੇ।
ਸਵਈਏ ਮਹੱਲੇ ਪਹਿਲੇ ਕੇ।
ਹੂੰ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਕ ਮਨਿ ਪੁਰਖ ਧਿਆਇ ਵਰਦਾਤਾ।
ਤੁਸੀਂ ਪੁੱਤ ਸਾਰੇ ਪੜ੍ਹੋ ਪ੍ਰਭਜੋਤ,
ਉਸ ਅਕਾਲ ਪੁਰਖ ਨੂੰ ਇਕਾਗਰ ਮਨ ਨਾਲ ਸਿਮਰ ਕੇ ਜੋ ਬਖਸ਼ਿਸ਼ਾਂ
ਧਿਆਨ ਨਾਲ ਪਤਾ ਦਸ ਵੀਹ ਮਿੰਟ ਲਾਇਆ ਕਰੋ ਪੂਰੇ ਬਾਣੀ ਪੜ੍ਹਨ।
ਜੋ ਬਖਸ਼ਿਸ਼ਾਂ ਕਰਨ ਵਾਲਾ ਹੈ। ਸੰਤ ਸਹਾਰ ਸਦਾ ਬਿਖਆਤਾ ਬਿਖਿਆਤਾ, ਜੋ ਸੰਤਾਂ ਦਾ ਆਸਰਾ ਹੈ ਅਤੇ ਜੋ ਸਦਾ ਹਾਜ਼ਰ ਨਾਜ਼ਰ ਹੈ।
ਹੂੰ, ਬਖਿਆਤਾ। ਹੂੰ ਹੂੰ।
ਤਾਸ ਚਰਨ ਲੇ ਹਿਰਦੈ ਵਸਾਵਹੁ।
ਹਿਰਦੇ ਵਸਾਵੋ। ਖਾਲਸਾ ਜੀ ਕੀ ਫਤਿਹ। ਆ ਜਾ।
ਮੈਂ ਉਸ ਦੇ ਚਰਨ ਆਪਣੇ ਹਿਰਦੇ ਵਿੱਚ ਟਿਕਾਉਂਦਾ ਹਾਂ।
ਹਾਂ, ਆ ਜਾ।
ਤਉ ਪਰਮ ਗੁਰੂ ਨਾਨਕ ਨਾਨਕ ਗੁਣ ਗਾਵਹੁ।
ਨਾਨਕ ਗੁਣ ਗਾਵੋ। ਇੱਕ
ਅਤੇ ਇਹਨਾਂ ਦੀ ਬਰਕਤ ਨਾਲ ਪਰਮ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਗੁਣਾਂ ਨੂੰ ਗਾਉਂਦਾ ਹਾਂ।
ਹਾਂ ਲੈ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਕੀ ਫਤਿਹ। ਇਹ ਬਸ ਸਾਰੇ ਭਾਗ ਹੋ ਗਏ ਸੰਪੂਰਨ। ਤੀਜੀ ਪੋਥੀ ਚੌਥੀ ਹੈਗੀ ਆ, ਕੋਈ ਲੈਣੀ ਤਾਂ ਨਹੀਂ? ਭਾਗ ਲੈਣਾ ਤਾਂ ਨਹੀਂ ਨਾ?
ਨਹੀਂ।
ਹਾਂ, ਉੱਥੇ ਹੈਗਾ ਨਾ, ਉਹ ਘਰੇ ਹੈਗਾ। ਬਸ ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਪੁੱਤ ਅੱਗੇ ਚਲੋ।
ਨਾ ਸਿੱਤਰੇ ਨਾ ਮਿੱਤਰੇ ਨਾ ਭਰਮੰ, ਨਾ ਸਿੱਤਰੇ ਨਾ ਮਿੱਤਰੇ ਨਾ ਭਰਮੰ ਨਾ ਭਿੱਤਰੇ।
ਠੀਕ ਹੈ, ਠੀਕ। ਹੂੰ।
ਤੇਰਾ ਨਾ ਕੋਈ ਦੁਸ਼ਮਣ ਹੈ, ਤੇਰਾ ਨਾ ਕੋਈ ਦੋਸਤ ਹੈ, ਤੈਨੂੰ ਨਾ ਕੋਈ ਭਰਮ ਹੈ, ਤੈਨੂੰ ਨਾ ਕਿਸੇ ਦਾ ਡਰ ਹੈ।
ਮਨਦੀਪ ਅੰਦਰ ਹੀ ਰੱਖਿਆ ਜਿੱਥੇ ਆਪਾਂ ਪਾਠ ਰੱਖਦੇ ਹਾਂ ਪੋਥੀਆਂ ਦਾ।
ਨਾ ਕਰਮੰ ਨਾ ਕਾਏ ਅਜਨਮੰ ਅਜਾਏ।
ਹੂੰ ਹੂੰ।
ਤੂੰ ਕਰਮਾਂ ਤੋਂ ਰਹਿਤ ਹੈ, ਤੂੰ ਸਰੀਰ ਤੋਂ ਰਹਿਤ ਹੈ, ਤੂੰ ਜਨਮ ਵਿੱਚ ਨਹੀਂ ਆਉਂਦਾ, ਤੂੰ ਇਸਤਰੀ ਤੋਂ ਪੈਦਾ ਨਹੀਂ ਹੋਇਆ।
ਚੱਪਲਾਂ ਪਾ ਜਾ ਮੇਰੀਆਂ ਹੈਗੀਆਂ। ਹੂੰ
ਨਾ ਚਿੱਤਰੇ ਨਾ ਮਿੱਤਰੇ ਪਰੇ ਹੈ ਪਵਿੱਤਰੇ।
ਹੂੰ
ਤੇਰਾ ਕੋਈ ਤਸ ਤੇਰੀ ਕੋਈ ਤਸਵੀਰ ਨਹੀਂ, ਤੇਰੀ ਤੇਰੀ ਤੇਰਾ ਕੋਈ ਮਿੱਤਰ ਨਹੀਂ, ਤੂੰ ਨਿਰਲੇਪ ਹੈ, ਤੂੰ ਪਵਿੱਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ। ਫਤਿਹ ਫਤਿਹ ਫਤਿਹ, ਸ਼ਾਬਾਸ਼। ਅੱਗੇ ਚੱਲੋ ਵੀ, ਬਾਕੀ ਆਪਦਾ ਬਾਣੀਆਂ ਪੜ੍ਹੋ ਚੰਗਾ ਰਤਨ ਸਾਹਿਬ ਨੂੰ। ਚਲੋ ਜਿਵੇਂ ਜਿਵੇਂ ਆਏ ਪਤਾ ਉਵੇਂ ਸੁਣਾ ਦਿਓ ਉਹਨੂੰ, ਦੇ ਦੇ ਮੁੰਡੇ ਨੂੰ ਜਿਵੇਂ ਆਇਆ। ਹਾਂ, ਚਲੋ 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 ਜੀ।
ਸੁਣਿਐ ਸਤ ਸੰਤੋਖ ਗਿਆਨ ਸੁਣਿਐ ਸੁਣਿਐ ਸਤ ਸੰਤੋਖ ਗਿਆਨ ਸੁਣਿਐ ਅਛਕ ਕਾ ਇਸ਼ਨਾਨ ਸੁਣਿਐ ਪੜ ਪੜ ਪਾਵੈ ਮਾਨ।
ਉੱਚੀ ਪੁੱਤ, ਉੱਚੀ ਸੁਣਾ ਦੇ। ਹੂੰ ਹੂੰ।
ਸੁਣਿਐ ਲਾਗੈ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ।
ਸਹਿਜ ਧਿਆਨ।
ਸੁਣਿਐ ਦੂਖ ਪਾਪ ਕਾ ਨਾਸ ਸੁਣਿਐ ਸਦਾ ਗੁਨਾ ਕੇ ਗਾਹੋ। ਸੁਣਿਐ ਸੇਖ ਪੀਰ ਪਾਤਸ਼ਾਹ ਸੁਣਿਐ ਅੰਧੇ ਪਾਵੇ ਰਾਹੋ। ਸੁਣਿਐ ਹੱਥ ਹੋਵੈ ਅਸਗਾਹੋ ਨਾਨਕ ਭਗਤਾ ਸਦਾ ਵਿਗਾਸ।
ਹੂੰ।
ਸੁਣਿਐ ਦੂਖ ਪਾਪ ਕਾ ਨਾਸ।
ਸੁਣਿਆ ਦੁੱਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ
ਪੁੱਤ ਦੁਬਾਰਾ ਪੜ੍ਹ ਪੰਕਤੀ ਸੁਣਿਆ।
ਸੁਣਿਐ ਦੂਖ ਪਾਪ ਕਾ ਨਾਸ।
ਹੂੰ।
ਮੰਨੇ ਕੀ ਗਤ ਕਹੀ ਨ ਜਾਇ ਜੇ ਕੋ ਕਹੈ ਪਛੈ ਪਛਤਾਇ। ਕਾਗਦ ਕਲਮ ਨ ਲਿਖਣਹਾਰ ਮੰਨੇ ਕਾ ਵੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ।
ਬਸ ਠੀਕ ਆ ਪੁੱਤ, ਇੰਨਾ ਪੜ੍ਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸ਼ਾਬਾਸ਼, ਠੀਕ ਆ। ਜਿਹੜੀਆਂ ਹੋਰ ਪਤਾ ਮੈਂ ਪੜ੍ਹ ਲਾ ਅੱਗੇ ਜਗ੍ਹਾ ਜਿਹੜਾ ਜਿੰਨਾ ਜਾਣਦਾ ਹੈ, ਕੱਲ੍ਹ ਨੂੰ ਪੜ੍ਹ ਲਾਂਗੇ। ਚਲੋ।
ਸੁਣੈ
ਪ੍ਰਭ ਬਖਸ਼ੰਦ ਦੀਨ ਦਿਆਲ, ਹੇ ਬਖਸ਼ਣਹਾਰ ਪ੍ਰਭੂ, ਗਰੀਬਾਂ 'ਤੇ ਤਰਸ ਕਰ। ਭਗਤ ਵਕਤ ਭਗਤ ਵਛਲ ਸਦਾ ਕਿਰਪਾਲ, ਭਗਤਾਂ ਦਾ ਪਿਆਰ ਤੇ ਸਦਾ ਦਇਆ ਕਰਨ ਵਾਲਾ ਹੈ।
ਭਗਤ ਬਸਲ
ਅਨਾਥ ਨਾਥ ਗੋਬਿੰਦ ਗੋਪਾਲ।
ਅਨਾਥ ਨਾਥ।
ਅਨਾਥ ਨਾਥ ਗੋਬਿੰਦ ਗੋਪਾਲ, ਅਨਾਥਾਂ ਦਾ ਮਾਲਕ, ਧਰਤੀ ਦੀ ਪਾਲਣਾ ਕਰਦਾ ਹੈ।
ਫਿਰ ਕੱਲ੍ਹ ਤੋਂ ਸੁਣ ਲਾਂਗੇ ਆਪਾਂ, ਕੱਲ੍ਹ ਤੋਂ ਥੋੜਾ ਤੁਹਾਨੂੰ ਪਤਾ ਥੋੜਾ ਟਾਈਮ ਘੱਟ ਹੁੰਦਾ, ਸੰਡੇ ਨੂੰ ਵੱਧ ਸੁਣਾ ਨਹੀਂ ਕੱਲ੍ਹ। ਚਲੋ।
ਸਰਬ ਘਟਾ ਕਰਤ ਪ੍ਰਤਪਾਲ, ਸਭਨਾਂ ਸਰੀਰਾਂ ਦੀ ਪਾਲਣਾ ਕਰਦਾ ਹੈ।
ਹੂੰ
ਆਦਿ ਆਦਿ ਪੁਰਖ ਕਾਰਨ ਕਰਤਾਰ, ਸਭ ਤੋਂ ਪਹਿਲਾਂ ਕਰਨਹਾਰ ਤੇ ਬਣਾਉਣ ਵਾਲਾ ਹੈ। ਭਗਤ ਜਨਾਂ ਕੇ ਪ੍ਰਾਣ ਆਧਾਰ, ਭਗਤਾਂ ਦੇ ਪ੍ਰਾਣਾਂ ਦਾ ਆਸਰਾ ਹੈ।
ਪ੍ਰਾਣ ਆਧਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਪਤਾ ਕੀ ਹੈ।
ਸੁਣਾਈ।
ਹੂੰ ਹੂੰ
ਰੂਪ ਸਤਿ ਜਾ ਕਾ ਸਤਿ ਅਸਥਾਨ, ਜਿਸ ਦਾ ਰੂਪ ਤੇ ਟਿਕਾਣਾ ਸੱਚਾ ਹੈ। ਪੁਰਖ ਸਤਿ ਕੇਵਲ ਪ੍ਰਧਾਨ।
ਉੱਚੀ ਸੁਣਾਇਆ ਕਰ ਬਸ ਥੋੜਾ।
ਪੁਰਖ ਸਤਿ ਕੇਵਲ ਪ੍ਰਧਾਨ, ਕੇਵਲ ਉਹ ਸੱਚਾ ਅਕਾਲ ਪੁਰਖ ਹੀ ਸ਼੍ਰੋਮਣੀ ਹੈ।
ਹੂੰ
ਕਰਤੂਤ ਸਤਿ ਸਤਿ ਜਾ ਕੀ ਬਾਣੀ, ਜਿਸ ਦੀ ਕਰਨੀ ਸੱਚੀ ਹੈ ਤੇ ਬਾਣੀ ਵੀ ਸੱਚੀ ਹੈ।
ਹੂੰ ਹੂੰ ਮਾਹੇ ਸਮਾਣੀ।
ਸਤਿ ਪੁਰਖ ਸਭ ਮਾਹਿ ਸਮਾਣੀ ਮਾਹਿ ਸਮਾਣੀ, ਉਹ ਪੁਰਖ ਸਭਨਾਂ ਵਿੱਚ ਵਸ ਰਿਹਾ ਹੈ।
ਖਾਲਸਾ ਜੀ ਕੀ ਫਤਿਹ। ਆ ਜਾ, ਇੱਥੇ ਆ ਜਾ ਮੂਹਰੇ।
ਸਤਿ ਕਰਮ ਜਾ ਕੀ ਰਚਨਾ ਸਤਿ, ਜਿਸ ਦੇ ਕੰਮ ਤੇ ਰਚਨਾ ਸੱਚੀ ਹੈ।
ਹੂੰ
ਮੂਲ ਸਤਿ ਸਤਿ ਉਤਪਤ, ਉਹ ਉਹ ਮੁੱਢ ਸੱਚਾ ਹੈ ਤੇ ਉਸ ਦੀ ਰਚਨਾ ਸੱਚੀ ਹੈ।
ਹੂੰ
ਸਤਿ ਕਰਨੀ ਨਿਰਮਲ ਨਿਰਮਲੀ, ਜਿਸ ਦੀ ਕੁਦਰਤ ਪਵਿੱਤਰ ਤੋਂ ਪਵਿੱਤਰ ਹੈ।
ਹੂੰ
ਜਿਸੇ ਬੁਝਾਏ ਤਿਸੈ ਸਭ ਭਲੀ, ਜਿਸ ਨੂੰ ਸਮਝਾਉਂਦਾ ਹੈ ਉਸ ਦੇ ਲਈ ਸਭ ਚੰਗੀ ਹੈ। ਸਤਿ ਨਾਮ ਪ੍ਰਭ ਕਾ ਸੁਖਦਾਈ, ਪ੍ਰਭੂ ਦਾ ਸੱਚਾ ਨਾਮ ਸੁੱਖ ਦੇਣ ਵਾਲਾ ਹੈ।
ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ।
ਵਿਸ਼ਵਾਸ ਸਤਿ ਨਾਨਕ ਗੁਰ ਤੇ ਪਾਈ, ਹੇ ਨਾਨਕ, ਗੁਰੂ ਕੋਲੋਂ ਸੱਚਾ ਵਿਸ਼ਵਾਸ ਪਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਕੀ ਫਤਿਹ। ਤੁਸੀਂ ਬਸ ਥੋੜੇ ਥੋੜੇ ਮਗਰ ਨੂੰ ਹੋ ਜਾਓ ਜੀ, ਥੋੜੇ ਵੀਰ ਪੁੱਤ ਮਾੜੇ ਮਾੜੇ ਥੋੜੇ ਥੋੜੇ ਮਗਰ ਨੂੰ ਹੋ ਜਾਓ, ਹੋਰ ਹੋ ਜਾਓ, ਤੂੰ ਵੀ ਹੋ ਜਾ, ਜਿਸ ਨੂੰ ਹੋ ਜਾ ਪੁੱਤ, ਮਾੜੇ ਮਾੜੇ ਪਿੱਛੇ ਆ, ਇੱਧਰ ਨੂੰ ਹੋ ਜਾ। ਬਸ ਠੀਕ ਹੈ, ਤੁਸੀਂ ਇੱਧਰ ਨੂੰ ਆਪ ਨਾਲ ਇੱਧਰ ਨੂੰ ਹੋ ਜਾ, ਲੈਣ ਵਿਚਾਲੇ ਕਰ ਖਾਲਸਾ ਜੀ। ਇੱਧਰ ਆ ਜਾਓ ਖਾਲਸਾ ਜੀ, ਬਹਿ ਜਾਓ, ਫਿਰ ਸੁਣਾ ਦਿਓ, ਬਹਿ ਜਾਓ, ਬਹਿ ਜਾਓ। ਇੱਧਰ ਆ ਜਾਓ। ਮਾਈਕ ਮਾਈਕ ਖਾਲਸਾ
ਕੀ ਕੀ ਹੁਸਨੁਲ ਵਜੂਹ ਹੈ।
ਚਲੋ ਸੁਣਾਓ, ਬੈਠੋ। ਉੱਚੀ ਸੁਣਾਓ ਪੁੱਤ, ਉੱਚੀ।
ਤਮਾਮੁਲ
ਤਮਾਮਲ ਰਜੂ ਹੈ।
ਰਜੂ ਹੈਂ। ਸੁੰਦਰਤਾ ਦੀ ਵਜੂਹ ਨਿਹਾਰ ਚਿਹਰੇ ਵਾਲਾ ਹੈਂ। ਤੂੰ ਸਭਨਾਂ ਵੱਲ ਰਜੂਅ ਧਿਆਨ ਦੇਣ ਵਾਲਾ ਹੈਂ।
ਹੂੰ ਹਮੇਸ਼ਾ ਸਲਾਮੇ
ਹਮੇਸ਼ੁਲ ਸਲਾਮੈ ਸਲੀਕਤ ਮੁਦਾਮੈ, ਤੂੰ ਸਦਾ ਸਲਾਮਤ ਫਿਰ ਕਾਇਮ ਹੈਂ।
ਸਤ ਮੁਦਾਮ।
ਸਲੀਕਾ ਤਰੀਕਾ।
ਤੇਰਾ ਸਦਾ ਹੈ ਕਾਇਮ ਇਕਸਾਰ।
ਹੂੰ ਹੂੰ
ਗਨੀਮੁਲ
ਠੀਕ ਪਾਉਂਦਾ
ਗਨੀਮੁਲ ਸ਼ਿਕਸਤੇ
ਸਿਕਸਤ ਕੀ ਹੋ ਗਿਆ? ਢਿੱਲਾ।
ਸ਼ਿਕਸਤੇ
ਅੱਛਾ, ਗਨੀਮਲ ਸਿਕਸਤ
ਗਰੀਬੁਲ ਪਰਸਤੇ।
ਦੇਖ, ਗਨੀਮਲ ਸਿਕਸਤ ਗਰੀਬੁਲ ਪ੍ਰਸਤ।
ਗਨੀਮੁਲ ਸ਼ਿਕਸਤੇ ਗਰੀਬੁਲ ਪਰਸਤੇ।
ਦੁਬਾਰਾ ਪੜ੍ਹ, ਦੁਬਾਰਾ ਪੜ੍ਹ ਇੱਥੋਂ ਪੜ੍ਹ। ਗਨੀਮਲ
ਗਨੀਮੁਲ ਸ਼ਿਕਸਤੇ ਗਰੀਬੁਲ ਪਰਸਤੇ।
ਸਿਕਸਤ। ਹੂੰ
ਦੁਸ਼ਮਣਾਂ ਨੂੰ ਹਾਰ ਦੇਣ ਵਾਲਾ ਹੈਂ, ਗਰੀਬ ਪਰਵਰ ਹੈਂ, ਕਮਜ਼ੋਰ ਨਿਮਾਣਿਆਂ ਨੂੰ ਪਾਲਣ ਵਾਲਾ ਹੈਂ, ਮਾਣ ਦੇਣ ਵਾਲਾ ਹੈਂ।
ਉੱਚੀ ਪੜ੍ਹਿਆ ਕਰੋ। ਹੂੰ
ਬੁਲੰਦੁਲ ਮਕਾਨੇ
ਬੁਲੰਦੁਲ ਮਕਾਨੇ, ਦੁਬਾਰਾ ਪੜ੍ਹ ਪੁੱਤ। ਬੁਲੰਦੁਲ ਜ਼ਮੀਨੁਲ।
ਬੁਲੰਦੁਲ ਮਕਾਨੇ ਜ਼ਮੀਨੁਲ ਜ਼ਮਾਨੇ।
ਹੂੰ
ਉੱਚਾ ਉੱਚਾ ਮਕਾਮ ਤੇਰਾ ਹੈ, ਤੇਰਾ ਟਿਕਾਣਾ ਸਭ ਤੋਂ ਉੱਚਾ ਹੈ।
ਹੂੰ
ਤੇਰੇ ਵਰਗਾ ਹੋਰ ਕੋਈ ਨਹੀਂ, ਤੂੰ ਸੰਸਾਰ ਵਿੱਚ ਹਰ ਸਮੇਂ ਹੈਂ।
ਹੂੰ
ਤਮੀਜ਼ੁਲ ਤਮਾਮੇ ਤਮੀਜ਼ੁਲ ਤਮਾਮੇ
ਤਮੀਜ਼ੁਲ ਤਮਾਮੇ ਰਜੂਅਲ ਨਿਧਾਨੇ।
ਰਜੂਅਲ ਨਿਧਾਨੇ। ਤੂੰ ਸਭਨਾਂ ਦੀ ਤਮੀਜ਼ ਸਲੀਕਾ, ਚੰਗਾ ਢੰਗ ਤਰੀਕਾ ਹੈਂ।
ਹੂੰ
ਹਰ ਇੱਕ ਵੱਲ ਰਜੂ ਧਿਆਨ ਦੇਣ ਰਜੂ ਧਿਆਨ ਕਰਨ ਦਾ ਖ਼ਜ਼ਾਨਾ ਹੈਂ। ਹਰੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਸੁਣਾਓ ਵੀ ਅੱਗੇ ਇਹਨੂੰ ਫਤਿਹ ਨੂੰ ਦੇ ਦੇਣਾ, ਇੱਧਰ ਤਾਂ ਹੋ ਗਿਆ ਖਾਲਸਾ ਜੀ ਕੀ ਫਤਿਹ। ਤਾਂ ਆਇਆ ਤਾਂ ਖਾਲਸਾ ਜੀ ਕੀ ਫਤਿਹ। ਫਤਿਹ ਉੱਚੀ ਸਾਰੇ ਬੁਲਾਇਆ ਕਰੋ, ਆਨਸਰ ਫਤਿਹ ਕਰਾ ਜਾ ਕੇ ਆਇਆ ਸੀ। ਚਲੋ ਵੀ ਅੱਗੇ ਚਲੋ, ਫਤਿਹ ਸੁਣਾ ਪਾ। ਮੈਂ ਲੈ ਉਧਰ ਉਧਰ ਉਧਰ। ਚਲੋ ਵੀ ਅੱਗੇ ਸੁਣਾ, ਉਹਦੇ ਅਮੂਰ ਨੂੰ ਹੋ ਜਾ ਕੇ। ਚਲੋ ਕਿੱਥੇ ਸੀ ਆਪਾਂ ਤਾਂ? ਹਾਂ, ਥੱਲੇ ਸੀ ਨਾ, ਕਿੱਥੇ ਤੱਕ ਪੜ੍ਹਿਆ ਸੀ ਗੱਲ? ਸਾਰੇ ਤੋਂ ਪੜ੍ਹ ਇੱਕ ਵਾਰ। ਜਿਨ ਹਰ ਹਰ, ਜਿਨ ਹਰ ਹਰ, ਹਾਂ ਸਾਰੇ ਪੁੱਤ ਕਰ।
ਜਿਨ ਹਰ ਹਰ
ਜਿਨ ਹਰ ਹਰ
ਜਿਨ ਹਰ ਹਰ
ਹਰ ਨਾਮ ਨਾ ਪਾਇਆ
ਹਰ ਰਸ ਨਾਮ ਨ ਪਾਇਆ ਤੇ ਤੇ ਭਾਗਹੀਣ ਜਮ ਪਾਸ।
ਤੇ ਭਾਗਹੀਣ ਜਮ ਪਾਸ।
ਤੇ ਪਾਸ। ਜੋ ਸਤਿਗੁਰ ਜੋ ਸਤਿਗੁਰ ਸ਼ਰਨ
ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ।
ਸੰਗਤ ਨਹੀਂ ਆਏ, ਤ੍ਰਿਗ ਜੀਵੈ ਤ੍ਰਿਗ ਜੀਵਾਸ।
ਜਿਨ ਹਰ ਜਨ
ਜਿਨ ਹਰ ਜਨ
ਸਤਿਗੁਰ ਸੰਗਤ ਪਾਈ,
ਸਤਿਗੁਰ ਸੰਗਤ ਪਾਈ, ਤਿਨ ਤਨ ਧੁਰ ਮਸਤਕ ਲਿਖਿਆ ਲਿਖਾਸ।
ਤਨ ਧੁਰ ਮਸਤਕ
ਧੰਨ ਧੰਨ ਸਤ ਧੰਨ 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 ਸਤ ਸੰਗਤ
ਧੰਨ ਧੰਨ ਸਤ ਸਤ ਸੰਗਤ ਜਿਤ ਹਰ ਰਸ ਪਾਇਆ।
ਜਿਤ ਹਰ ਰਸ ਪਾਇਆ ਤੇ ਭਾਗਹੀਣ ਜਮ।
ਮਿਲ ਜਨ ਨਾਨਕ ਨਾਮ
ਮਿਲ ਜਨ ਨਾਨਕ ਨਾਮ ਭਗ ਪ੍ਰਗਾਸ।
ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ।
ਰਾਗ ਗੂਜਰੀ ਮਹੱਲਾ ਪੰਜਵਾਂ।
ਕਾਹੇ ਰੇ ਮਨ
ਕਾਹੇ ਰੇ ਮਨ ਚਿਤਵੈ ਉਦਮ ਜਾ ਕਾ ਰਿਜ਼ਕ
ਉਦਮ ਜਾ ਆਹਰ ਹਰ ਜੀਉ ਪਰਿਆ।
ਜਾ ਆਹਰ ਹਰ ਜੀਉ ਪਰਿਆ ਸੈਲ ਪੱਥਰ ਮੈਂ ਜੰਤੁ ਪਾਏ ਤਾ ਕਾ ਰਿਜ਼ਕ ਆਗਿਆ ਕਰਤ ਰਿਹਾ।
ਜਨ ਤੋ ਪਾਏ ਆਗੇ ਕਰ ਧਰਿਆ। ਬਸ ਠੀਕ ਆ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਪੁੱਤਰ, ਅੱਗੇ ਸੁਣਾ ਦਿਓ ਜਿਵੇਂ ਜਿਵੇਂ ਆਏ। ਇਹ ਤੋਂ ਬਾਅਦ ਜਿਵੇਂ ਤੁਸੀਂ ਆਏ ਹੋ ਤੁਸੀਂ ਸੁਣਾਓ, ਇਹਨਾਂ ਦਾ ਹੋ ਗਿਆ ਹਨਾ। ਚਲੋ ਵੀ ਸੁਣਾਓ, ਚਲੋ ਜੋ ਤੁਹਾਡੇ ਤੇ ਸਾਰਿਆਂ ਦਾ ਹੋ ਗਿਆ ਨਾ ਪੁੱਤ, ਤੁਸੀਂ ਨਿਤਨੇਮ ਸਾਹਿਬ ਦੀਆਂ ਬਾਣੀਆਂ ਪੜ੍ਹੋ ਬਹਿ ਕੇ ਜਿਨ੍ਹਾਂ ਦਾ ਹੋ ਗਿਆ, ਠੀਕ ਆ ਸਾਰਿਆਂ ਨੂੰ। ਚਲੋ ਅੱਗੇ।
ਬਟਾਉ ਸਿਉ ਜੋ ਲਾਵੈ ਨੇਹ। ਜੋ ਮਨੁੱਖ ਰਾਹੀ ਨਾਲ ਪਿਆਰ ਪਾ ਲੈਂਦਾ ਹੈ, ਤਾ ਕਉ ਹਾਥ ਨ ਆਵੈ ਕੇਹ।
ਹੂੰ ਹੂੰ
ਉਸ ਦੇ ਹੱਥ ਪੱਲੇ ਕੁਝ ਨਹੀਂ ਪੈਂਦਾ।
ਹੂੰ
ਮਨ ਹਰਿ ਕੇ ਨਾਮ ਕੀ ਪ੍ਰੀਤ
ਮਨ ਹਰ ਕੇ ਨਾਮ ਕੀ
ਪ੍ਰੀਤ ਪਰਤੀਤ ਪ੍ਰੀਤ ਸੁਖਦਾਈ।
ਸੁਖਦ ਪ੍ਰੀਤ ਸੁਖਦਾਈ।
ਹੇ ਮਨ, ਪ੍ਰਭੂ ਦੇ ਨਾਮ ਦਾ ਪਿਆਰ ਸੁੱਖ ਦੇਣ ਵਾਲਾ ਹੈ। ਕਰ ਕਿਰਪਾ ਨਾਨਕ ਆਪ ਲਏ ਲਾਈ। ਹੇ ਨਾਨਕ, ਇਹ ਪਿਆਰ ਉਸ ਮਨੁੱਖ ਨੂੰ ਨਸੀਬ ਹੁੰਦਾ ਹੈ ਜਿਸ ਨੂੰ ਪ੍ਰਭੂ ਮਿਹਰ ਕਰ ਕੇ ਆਪ ਲਾਉਂਦਾ ਹੈ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਪੁੱਤ ਅੱਗੇ ਚਲੋ। ਬਾਕੀ ਉਹਦੇ ਨਾਲ ਪਾਠ ਕਰੋ ਜਪਜੀ ਸਾਹਿਬ ਤੇ ਚੌਪਈ ਸਾਹਿਬ, ਜਿਹੜਾ ਵੀ ਬਾਣੀਆਂ ਪੜ੍ਹਦੇ ਹੋ ਪੜ੍ਹੋ ਆਪਣੀ ਜ਼ੁਬਾਨੀ ਯਾਦ। ਤੇ ਇੱਥੇ ਉਹਨੇ ਇੱਥੇ ਨਹੀਂ ਇੱਥੇ ਨਾ ਰੱਖਿਆ ਕਰ, ਚੰਗਾ ਉੱਪਰ ਰੱਖਿਆ ਕਰ ਹੱਥ ਤੇ। ਚਲੋ ਵੀ ਅੱਗੇ। ਇੱਕ ਨਾ ਪੁੱਤ ਰੀਲ ਸਾਹਿਬ ਹੋਰ ਕੱਢ ਲਿਆ ਕਰੋ ਮਨਦੀਪ, ਤੇ ਪਹਿਲਾਂ ਰੀਲ ਸਾਹਿਬ ਹੋਈ ਇੱਕ ਦੋ ਹੋਰ ਕੱਢ ਲਿਆ ਕਰੋ ਨਾਲ। ਇੱਕ ਤਿੰਨ ਤਾਂ ਕੱਢੀਆਂ ਹੁੰਦੀਆਂ ਤੁਹਾਡੀ, ਤਿੰਨ ਹੈਗੀਆਂ, ਚੌਥੀ ਇੱਕ ਹੋਰ ਕੱਢ ਲਿਆ ਕਰੋ। ਚਲੋ।
ਇਹ ਸੁਣਾਈਏ।
ਹੂੰ
ਸਰਵਨਾਸੇ ਹੈ, ਸਭ ਨੂੰ ਨਾਸ਼ ਕਰਨੇ ਵਾਲਾ ਹੈ। ਕਰਨਾ ਕਰੈ ਬਿਸੰਬਰ ਹੈ।
ਹੂੰ ਹੂੰ
ਕਰਨਾ ਕਰੈ ਬਿਸੰਬਰ ਹੈ।
ਹੂੰ ਹੂੰ
ਕਿਰਪਾ ਸਰੂਪ ਹੈ।
ਹੂੰ ਹੂੰ
ਸ੍ਰਿਸ਼ਟੀ ਨੂੰ ਭਰਨ ਪਾਲਣ ਵਾਲਾ ਹੈ। ਸਰਬੇਸ਼ਵਰ ਹੈ, ਜਗਤੇਸ਼ਵਰ ਹੈ, ਸਭ ਦਾ ਸੁਆਮੀ ਹੈ।
ਹੂੰ
ਜਗਤ ਰਾਜੇਸ਼ਵਰ ਹੈ, ਬ੍ਰਹਮੰਡਸ ਹੈ, ਕਲਖੰਡਸ ਹੈ।
ਹੂੰ
ਬ੍ਰਹਮੰਡ ਸ੍ਰਿਸ਼ਟੀ ਦਾ ਜੀਵਨ ਹੈ। ਖਲਾਂ ਦੁਸ਼ਟਾਂ ਦੇ ਨਾਸ਼ ਕਰਨ ਵਾਲਾ ਹੈ। ਪਰ ਤੇ ਪਰ ਹੈ, ਕਰੁਣਾ ਕਰ ਹੈ, ਪਰੇ ਤੋਂ ਪਰੇ ਹੈ, ਕਿਰਪਾ ਦੀ ਖਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼, ਚਲੋ ਵੀ ਅੱਗੇ ਚੱਲੋ।
ਨਹੀਂ।
ਹੂੰ ਚਲੋ ਵੀ।
ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤਿ ਜਾਣੈ।
ਹਾਂ
ਜੋ ਸੇਵਕ ਜੋ ਸੇਵਕ ਆਪਣੇ ਸਤਿਗੁਰੂ ਨੂੰ ਆਪਣੀ ਸ਼ਰਧਾ ਦਾ ਪੂਰੇ ਤੌਰ 'ਤੇ ਯਕੀਨ ਦਿਵਾ ਲੈਂਦਾ ਹੈ, ਉਹ ਅਕਾਲ ਪੁਰਖ ਦੀ ਅਵਸਥਾ ਨੂੰ ਸਮਝ ਲੈਂਦਾ ਹੈ। ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ, ਅਨਿਕ ਬਾਰ ਗੁਰ ਕਉ ਬਲਿ ਜਾਉ। ਸਤਿਗੁਰੂ ਉਹ ਹੈ ਜਿਸ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਦਾ ਹੈ। ਗੁਰੂ ਤੋਂ ਕਈ ਵਾਰੀ ਸਦਕੇ ਜਾਂਦਾ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਤੁਸੀਂ ਕਰ ਲਿਆ ਵਾਪਸ ਪਤਾ ਨਾ ਪੜ੍ਹ ਲਓ ਕਿੰਨੀਆਂ ਬਾਣੀਆਂ ਇੱਕ ਹੋਰ ਵੀ ਪਤਾ ਪੜ੍ਹ ਲਓ, ਜਪਜੀ ਸਾਹਿਬ ਦੀਆਂ ਥੋੜ੍ਹੀਆਂ ਪੌੜੀਆਂ ਪੜ੍ਹ ਲਿਆ ਕਰੋ। ਚਲੋ ਵੀ ਅੱਗੇ ਆ ਹੌਲੀ ਹੌਲੀ ਫੜਾ ਦੇ ਦਿਓ।
ਚਲੋ ਖੁਸ਼ਵੀਰ, ਤੂੰ ਪੜ੍ਹ ਲਿਆ? ਤੂੰ ਵੀ ਪੜ੍ਹਿਆ ਕਰ, ਹੋਰ ਵੀ ਪੰਜ ਚਾਰ ਪੌੜੀਆਂ ਪੜ੍ਹ ਲਿਆ ਕਰ। ਜਿੰਨੇ ਚਿਰ ਇੱਥੇ ਬੈਠੇ ਹੁੰਦੇ ਨਾ, ਤੇ ਖਾਲੀ ਨਾ ਬੈਠਿਆ ਕਰੋ। ਚਲੋ।
ਜੀ ਸੁਣਾਈਏ।
ਹੂੰ।
ਜੈ ਪ੍ਰਸਾਦ ਤਾਰੋ ਰਹਤਾ ਧਰਮ, ਤੇਰੋ ਰਹਤਾ ਧਰਮ।
ਤੇਰੋ ਰਹਤਾ ਧਰਮ। ਹੂੰ।
ਜਿਸ ਦੀ ਕਿਰਪਾ ਨਾਲ ਤੇਰਾ ਧਰਮ ਰਹਿੰਦਾ ਹੈ। ਮਨ ਸਦਾ ਧਿਆਈਏ ਕੇਵਲ,
ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ।
ਮਨ ਸਦਾ ਧਿਆਏ ਕੇਵਲ ਪਰਬ੍ਰਹਮ।
ਖਾਲਸਾ ਜੀ ਕੀ ਫਤਿਹ। ਪਾਰ ਬ੍ਰਹਮ ਇੱਥੇ ਤੇ।
ਹੇ ਮਨ, ਤੂੰ ਸਦਾ ਉਸ ਪਰਮੇਸ਼ਵਰ ਨੂੰ ਸਿਮਰ।
ਹੂੰ।
ਪ੍ਰਭ ਜੀ
ਜਪਤ
ਜਪਤ
ਦਰਗਹਿ ਮਾਨ ਪਾਵੈ।
ਦਰਗਹਿ ਮਾਨ ਪਾਵੈ। ਪ੍ਰਭੂ ਦਾ ਭਜਨ ਕੀਤਿਆਂ ਦਰਗਾਹ ਵਿੱਚ ਮਾਣ ਪੈ ਪੈਂਦਾ ਹੈ।
ਹੂੰ।
ਨਾਨਕ
ਪਤ ਸੇਤੀ ਕਰ ਜਾ
ਪਤ ਸੇਤੀ ਸੇਤੀ ਘਰ
ਜਾਹੇ।
ਜਾਹੇ। ਹੇ ਨਾਨਕ, ਇੱਜ਼ਤ ਨਾਲ ਆਪਣੇ ਘਰ ਵਿੱਚ ਜਾਈਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਚਲੋ ਪੁੱਤਰ, ਅੱਗੇ ਚੱਲੋ।
ਸੁਣਾਈ।
ਹੂੰ।
ਸੁਖ ਦੁਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ।
ਹੂੰ।
ਜਿਸ ਮਨੁੱਖ ਨੂੰ ਸੁੱਖ ਦੁੱਖ ਨਹੀਂ ਪੋ ਸਕਦਾ, ਲੋਭ ਮੋਹ ਹੰਕਾਰ ਨਹੀਂ ਪੋ ਸਕਦਾ।
ਖਾਲਸਾ ਜੀ ਕੀ ਫਤਿਹ। ਫਤਿਹ। ਹੂੰ।
ਕਹੁ ਨਾਨਕ ਸੁਨ ਰੇ ਮਨਾ, ਸੋ ਮੂਰਤਿ ਭਗਵਾਨ।
ਹੂੰ।
ਹੇ ਨਾਨਕ ਆਖ।
ਬਸ ਤੁਸੀਂ ਜਾਣਾ ਨਹੀਂ, ਫਿਰ ਲੇਟ ਹੋ ਜਾਂਦਾ ਸਕੂਲੋਂ, ਫਿਰ ਭੇਜ ਦੇਣਾ ਜਲਦੀ। ਨਾਲ ਹੋਰ ਜਾ ਵੜੋ ਨਾ, ਦੋ ਜਣੇ ਜਾਣਾ, ਦੋ ਤਿੰਨ। ਖਾਲਸਾ ਜੀ। ਇਸ ਕਾਰਨ ਤੂੰ ਵੀ ਜਾ ਵੜਾ, ਫਲਕਾਰਨ ਜਾ ਵੜੋ ਤੁਸੀਂ। ਖਾਲਸਾ ਜੀ ਕੀ ਫਤਿਹ। ਆਹ ਕਰ ਦੋ ਇਕੱਠੇ ਪੁੱਤ, ਜਾਓ, ਤੂੰ ਵੀ ਜਾ ਵੜਾ, ਜਿਹਨੇ ਜਾਣਾ ਜਾ ਵੜੋ। ਖਾਲਸਾ ਜੀ ਕੀ ਫਤਿਹ। ਫਤਿਹ ਫਤਿਹ ਜੀ, ਫਤਿਹ ਫਤਿਹ। ਚਲੋ ਆਹ ਕਰੋ ਪੁੱਤ ਸਾਰੇ ਕੋਲ, ਪਹਿਲਾਂ ਆਹ ਇਕੱਠੇ ਕਰਕੇ ਬਾਕੀ ਇਹ ਕਰਵਾ ਕੇ ਜਾਇਓ ਚੰਗਾ ਸਾਰੇ ਜਣੇ।